ਨਾਮ ਗੁਪਿਕ ਕੋਰੇ ਅਤੇ ਮੈਂ ਨਰਸ ਪੰਜਾਬ ਅੰਮ੍ਰਿਤਸਰ ਨਰਸਿੰਗ ਯੂਨੀਅਨ ਦੀ ਪ੍ਰੈਸ ਸੈਕਟਰੀ ਆ ਅੱਜ ਦਾ ਧਰਨਾ ਲਾਇਆ ਕਿ ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਅੱਕ ਕੇ ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ 2011 ਦੇ ਵਿੱਚ ਸੇ ਪੇ ਰਵਾਈਜ਼ ਕਰਕੇ 4600 ਗ੍ਰੇਡ ਪੇ ਲਾਇਆ ਗਿਆ ਸੀਗਾ ਜਿਹਨੂੰ 2019 ਦੇ ਵਿੱਚ ਇਹਨਾਂ ਨੇ ਘਟਾ ਕੇ 3200 ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਜਿਹੜੀ ਜੁਆਇਨਿੰਗਾਂ ਹੋਈਆਂ ਉਹਨਾਂ ਨੂੰ ਸਰਕਾਰ 2800 ਦੇ ਰਹੀ ਆ ਜਦਕਿ ਜਿਹੜਾ 2800 ਗ੍ਰੇਡ ਪੇ 4600 ਦੇ ਮੁਕਾਬਲੇ ਬਹੁਤ ਹੀ ਘੱਟ ਆ ਇਹਦੇ ਕਰਕੇ ਤਾਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਵਾ ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਆਪਾਂ ਘਰੇ ਛੱਡ ਕੇ ਹੁੰਦੇ ਨੇ ਤੇ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਫੀਸਾਂ ਵੀ ਇੰਨੀ ਮੰਗੀ ਆਈ ਹੋਗੀ ਆ ਕਟਨੀਆਂ ਸਾਡੀਆਂ ਬਹੁਤ ਹੀ ਔਖਿਆ ਨੇ 68250 ਰੁਪਏ ਦੇ ਨਾਲ ਜਿੰਨੇ ਜਿਹੇ ਸਟਾਫ ਮੈਂਬਰ ਨੇ ਜਿਹੜਾ ਨੇ ਸੀਐਫਐਸ ਤੇ ਲੱਗਦੇ ਆ ਸਟਾਫ ਮੈਂਬਰ ਤੇ ਬਹੁਤ ਨੇ ਕੁਝ ਈਵਨਿੰਗ ਤੇ ਨੇ ਕੁਝ ਨਾਈਟ ਤੇ ਨੇ ਉਹ ਨਾਈਟ ਕਰਕੇ ਗਏ ਨੇ ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ ਹਜ਼ਾਰਾਂ ਦੇ ਸਾ ਆਪਣਾ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਆਪਣੇ ਮੋਹਾਲੀ ਅਰਜਿੰਦਰਾ ਹਸਪੀਟਲ ਪਟਿਆਲਾ ਅਤੇ ਅੰਮ੍ਰਿਤਸਰ ਜੀਐਮਸੀ ਕਮਨ ਮੈਡੀਕਲ ਕੋਲ ਸਰਕਾਰ ਨੇ ਵੀ ਬਹਿ ਕੇ ਟੇਬਲ ਟॉक ਕੀਤੀ ਸੀ ਜਾਂ ਫਿਰ ਸਿੱਧਾ ਹੀ ਧਰਨੇ ਲਗਾ ਟੇਬਲ ਟॉक ਇੱਕ ਨਹੀਂ ਕੀਤੀ ਆਪਾਂ ਟੇਬਲ ਟਾਕਸ ਬਹੁਤ ਲਈਆਂ ਨੇ ਸਰਕਾਰ ਨਾਲ ਮੀਟਿੰਗ ਕਰਦੀ ਆ ਸਰਕਾਰ ਨਾਲ ਪਰ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੱਤਾ ਜਾਂਦਾ ਵਾ ਅਸੀਂ ਧਰਨਾ ਪਈ ਸਟ੍ਰਾਈਕ ਚੱਕ ਲੈਣੇ ਆ ਕਿ ਚਲੋ ਸ਼ਾਇਦ ਹੋ ਸਕਦਾ ਸਰਕਾਰ ਸਾਡੀ ਸੁਣ ਲਵੇ ਪਰ ਹੁੰਦਾ ਕੁਝ ਨਹੀਂ ਆ ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਛੇਰ ਦਵਾਰਾਂ ਉਸੇ ਤੇ ਹੀ ਲੱਕ ਦਿੱਤਾ ਜਾਂਦਾ ਵਾ ਜਿਹਦੇ ਕਰਕੇ ਸਾਡੀ ਸਰਕਾਰ ਨੂੰ ਲੱਗਦਾ ਕਿ ਸਾਨੂੰ ਬਿਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ ਇਸ ਕਰਕੇ ਅਸੀਂ ਹੋਣਾ ਸੁਣੇਗੀ ਇਹਦੇ ਨਾਲ ਲੋਕਾਂ ਨੂੰ ਖੱਜਲ ਖਵਾਰੀ ਹੋ ਰਹੀ ਹੈ ਸਰਕਾਰ ਨੂੰ ਕੀ ਫਰਕ ਨਹੀਂ ਤੁਹਾਨੂੰ ਵੀ ਕੀ ਫਰਕ ਨਹੀਂ ਖੱਜਲ ਖਵਾਰੀ ਤੇ ਲੋਕਾਂ ਨੂੰ ਲੋਕਾਂ ਨੂੰ ਤਾਂ ਹੋ ਰਹੀ ਆ ਆਪਾਂ ਖੱਜਲ ਖਵਾਰੀ ਆਪਾਂ ਚਾਹੁੰਦੇ ਵੀ ਨਹੀਂ ਕਿਉਂਕਿ ਜਿਹੜੇ ਮਰੀਜ਼ ਨੇ ਉਹ ਪਹਿਲਾਂ ਹੀ ਤੰਗ ਨੇ ਤੇ ਸਾਡਾ ਵੀ ਦਿਲ ਨਹੀਂ ਕਰਦਾ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਕਰੀਏ ਜਾਂ ਉਹਨਾਂ ਨੂੰ ਹੋਰ ਪਰੇਸ਼ਾਨ ਕਰੀਏ ਕਿਉਂਕਿ ਉਹ ਪਹਿਲਾਂ ਹੀ ਨਵੇਂ ਨਵੇਂ ਮਤਲਬ ਖਤਰਨਾਕ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਉਹ ਜੂਝ ਰਹੇ ਨੇ ਤੇ ਅਸੀਂ ਆਪਣੇ ਦਿਨ ਰਾਤ ਜਿਹਾ ਉਹਨਾਂ ਨੂੰ ਦੇਣ ਨੂੰ ਤਿਆਰ ਆਂ ਬਸ ਅਸੀਂ ਇੱਕੋ ਉਮੀਦ ਕਰਦੇ ਆਂ ਸਰਕਾਰ ਕੋਲ ਕਿ ਜਿਹੜਾ ਸਾਡਾ ਬੰਧਨ ਹੱਕ ਆ ਘੱਟੋ ਘੱਟ ਸਾਨੂੰ ਉਹ ਦਿੱਤਾ ਜਾਵੇ ਅਸੀਂ ਉਹਨਾਂ ਕੋਈ ਵੱਧ ਉਮੀਦ ਨਹੀਂ ਕਰਦੇ ਸੋ ਚੁਣੌਤੀ ਬਸ ਇਹੀ ਕਿ ਸਰਕਾਰ ਜਦੋਂ ਤੱਕ ਵੋਟਾਂ ਲੈਣੀਆਂ ਸੀਗੀਆਂ ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ 올ਡ ਪੈਨਸ਼ਨ ਸਕੀਮ ਵੀ ਬਹਾਲ ਕਰਾਂਗੇ ਤੁਹਾਡੀ ਪੇ ਸਕੇਲ ਵੀ ਲਾਗੂ ਕਰਾਂਗੇ ਪਰ ਮੈਨੂੰ ਹੁਣ ਸਰਕਾਰ ਦੇ ਜਾਣ ਦਾ ਟਾਈਮ ਆ ਗਿਆ ਵਾ ਤੇ ਹਲੇ ਤੱਕ ਕੁਝ ਨਹੀਂ ਸਰਕਾਰ ਨੇ ਕੀਤਾ ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣ ਕਿ ਆਮ ਜਨਤਾ ਦੀ ਬਣੀ ਹੋਈ ਸਰਕਾਰ ਜਿਹੜੇ ਨਮਾਇਦੇ ਚੁਣੇ ਨੇ ਆਮ ਜਨਤਾ ਦੇ ਵਿੱਚੋਂ ਆ ਧਰਮੇ ਲਾਉਣ ਦੀ ਲੋੜ ਹੀ ਨਹੀਂ ਪੈਗੀ ਹੋਰ ਬਿਲਕੁਲ ਮੈਨੂੰ ਇਹੀ ਲੱਗਦਾ ਸੀਗਾ ਕਿ ਜਿਹੜੇ ਆਮ ਲੋਕਾਂ ਨੂੰ ਆਪਾਂ ਬਣਾਇਆ ਵਾ ਨੇ ਹੁਣ ਮੰਤਰੀ ਬਣਾਇਆ ਸੀਗਾ ਸ਼ਾਇਦ ਉਹਨਾਂ ਨੂੰ ਗਰਾਊਂਡ ਲੈਵਲ ਤੇ ਪਤਾ ਨਹੀਂ ਕਿਵੇਂ ਕੰਮ ਹੁੰਦੇ ਨੇ ਕਿਉਂਕਿ ਜੇ ਗਰਾਊਂਡ ਲੈਵਲ ਤੇ ਆ ਕੇ ਵੇਖੋ ਤਾਂ ਕੰਮ ਦਿਨ ਰਾਤ ਕਰਨਾ ਕਿੰਨਾ ਔਖਾ ਵਾ ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫੇਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਬਹਿ ਗਏ ਨੇ ਆਂ। ਇਹ ਰਨਰ ਦੀ ਹੈ ਜੀ ਤੁਹਾਡੀ ਆਉਣ ਵਾਲੇ ਦਿਨਾਂ ਦੇ ਵਿੱਚ। ਆਉਣ ਵਾਲੀ ਨੀਤੀ ਇਹੀ ਆ ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕਰਦੀ 40 ਤੋਂ ਗ੍ਰੇਡ ਪੇ ਦੀ ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ 24 ਆਰ ਇਦਾਂ ਕੰਟੀਨਿਊ ਰਹੋਗੀ ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਈਡ ਕਰਨ ਲਈ ਮਰਨ ਲਈ ਉੱਤੇ ਚੌਥੇ ਫਲੋਰ ਤੇ ਪਟਿਆਲਾ ਹਸਪੀਟਲ ਖੜਾ ਵਾ ਤੇ ਅਸੀਂ ਨਹੀਂ ਚਾਹੁੰਦੇ ਕਿ ਉਹਦੇ ਨਾਲ ਕੋਈ ਅਲਹੋਨੀ ਹੋਵੇ ਅਸੀਂ ਚਾਹੁੰਦੇ ਆ ਕਿ ਸਰਕਾਰ ਸਾਡੀ ਜਿਹੜੀ ਆ ਜਿਹੜੀ ਸਾਡਾ ਬੰਦਾ ਹੱਥ ਸਾਨੂੰ ਦਵੇ ਅਸੀਂ ਉਹਨਾਂ ਤੋਂ ਹੋਰ ਕੋਈ ਐਕਸਟਰਾ ਉਮੀਦ ਅੱਜ ਜਿਹੜਾ ਧਰਨ ਲਗਾਇਆ ਕਿਸ ਵਾਸਤੇ ਕਾਰਗਈ ਹੈ ਅੱਜ ਦੇ ਧਰਨੇ ਦਾ ਨਾ ਬੜਾ ਹੀ ਵੈਸੇ ਦੱਸ ਦਿਆਂ ਵੀ ਮੈਨੂੰ ਫੀਲ ਹੁੰਦਾ ਹੈ ਕਿ ਹੋਵੇ ਸਰਕਾਰ ਤੇ ਸਾਨੂੰ ਅੰਡਰਸਟੈਂਡ ਨਾ ਕਰੇ ਇਹ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਦੇਖੋ ਅਸੀਂ ਸਰਕਾਰ ਨੂੰ ਚੁਣਿਆ ਸੀ ਬੜੀਆਂ ਆਸਾਂ ਨਾਲ ਪਰ ਸਰਕਾਰ ਨੇ ਆ ਕੇ ਤਾਂ ਸਾਡਾ ਬੇੜਾ ਹੀ ਘਰਕ ਕਰ ਦਿੱਤਾ ਕਿਉਂਕਿ ਜਿਹੜਾ ਸਕੇਲ ਸਾਨੂੰ ਮਿਲ ਰਿਹਾ ਹੈ ਆਲਰੇਡੀ ਮਿਲ ਰਿਹਾ ਹੈ ਉਸ ਸਕੇਲ ਤੋਂ ਸਰਕਾਰ ਮੁੱਕਰ ਗਈ ਹੈ ਜਦਕਿ ਅਸੀਂ ਲੈ ਵੀ ਰਹੇ ਹਾਂ ਹੋਲ ਪ੍ਰੋਬਲਮ ਇੱਥੇ ਆਮ ਤੌਰ ਤੇ ਹੈ ਕਿ ਇਸ ਲਈ ਬੈਸਟ ਬਿਲੇ ਤੇ ਹੁਣ ਕੀ ਉਹਨੇ ਕਰ ਦੇ। ਦੇਖੋ ਸਾਨੂੰ 4600 ਪੇ ਗ੍ਰੇਡ ਦਿੱਤਾ ਗਿਆ ਸੀਗਾ ਪੰਜਵੇਂ ਪੇ ਕਮਿਸ਼ਨ ਤੇ ਔਰ ਉਹ ਪੰਜਵੇਂ ਪੇ ਕਮਿਸ਼ਨ ਤੇ ਸਾਨੂੰ ਪੰਜਵਾਂ ਪੇ ਕਮਿਸ਼ਨ ਨਹੀਂ ਦਿੱਤਾ ਗਿਆ ਸਾਨੂੰ ਅਪਗ੍ਰੇਡ ਕੀਤਾ ਗਿਆ ਸੀਗਾ ਤਿੰਨ categories ਨੂੰ ਅਪਗ੍ਰੇਡ ਕੀਤਾ ਗਿਆ ਇੱਕ ਟੀਚਰਸ ਨੂੰ ਇੱਕ ਨਰਸਿਸ ਨੂੰ ਤੇ ਇੱਕ ਪੁਲਿਸ ਨੂੰ ਫਿਫਥ ਪੇ ਕਮਿਸ਼ਨ ਨਹੀਂ ਦਿੱਤਾ ਗਿਆ ਫਿਫਥ ਪੇ ਕਮਿਸ਼ਨ ਤੋਂ ਅੱਗੇ ਸਾਨੂੰ ਜੰਪ ਕਰਵਾਇਆ ਸੀ ਅਮੈਂਡਮੈਂਟ ਜਿਹੜੀ ਆ ਸਾਡੇ ਅੱਗੇ ਕੀਤੀ ਗਈ ਸੀ ਪਰ ਇਹ ਸਰਕਾਰ ਇੰਨੀ ਛੇਤੀ ਮੁੱਕਰ ਗਈ ਕਿ ਸਾਡਾ ਜਿਹੜਾ ਗਰੁੱਪ ਵੀ ਹੈ ਉਹ ਅਕੋਰਡਿੰਗ ਟੂ 4600 ਪੇ ਗ੍ਰੇਡ ਆਂਦਾ ਵਾ ਬੀ ਗਰੁੱਪ ਸਰਕਾਰ ਨੇ ਸਾਨੂੰ ਉਹ ਵੀ ਲਾ ਕੇ ਤੇ ਸੀ ਗਰੁੱਪ ਚ ਪਾ ਦਿੱਤਾ ਜਦ ਕਿ ਅੱਧੇ ਸੀ ਗਰੁੱਪ ਚ ਆ ਰਹੇ ਆ ਅੱਧੇ ਬੀ ਗਰੁੱਪ ਚ ਆ ਰਹੇ ਆ ਮਤਲਬ ਸਰਕਾਰ ਨੂੰ ਸ਼ਾਇਦ ਇਸ ਗੱਲ ਦੀ ਸਮਝ ਨਹੀਂ ਆਈ ਜਾਂ ਕਿਸੇ ਨੇ ਸਮਝਾਇਆ ਨਹੀਂ ਜਾਂ ਉਹ ਸਮਝਣਾ ਨਹੀਂ ਚਾਹੁੰਦੇ ਇਹ ਤਿੰਨ ਗੱਲਾਂ ਹੋ ਸਕਦੀਆਂ ਨੇ ਬੀ ਤੋਂ ਸੀ ਚਾ ਗਏ ਸਰ ਕੁਝ ਇਹ حساب ਲਾ ਲੋ ਇਹ 2005 ਦੀ ਗੱਲ ਹੈ 2005 ਚ ਜਿਹੜਾ ਸਟਾਫ ਸੀਗਾ ਹੁਣ ਤਾਂ ਕਾਫੀ ਰਿਟਾਇਰ ਹੋ ਗਿਆ ਔਰ ਐਸੇ ਹੀ ਗੱਲਾਂ ਦਾ ਉਹਨਾਂ ਨੇ ਫਾਇਦਾ ਚੁੱਕਿਆ ਵਾ ਜਦ ਕਿ ਸਾਡਾ ਬਣਦਾ ਸਕੇਲ ਜਿਹੜਾ ਹੈ ਉਹ 4600 ਪੇਗ ਰੇਡ ਹੈ ਇਹਨਾਂ ਬੱਚਿਆਂ ਨੂੰ ਜਦੋਂ ਭਰਤੀ ਹੋਈ ਹੈ ਸਟਾਫ ਨਰਸਿਸ ਦੀ ਇਹਨਾਂ ਭਰਤੀ ਹੁੰਦਿਆਂ ਹੀ ਇਹਨਾਂ ਨੂੰ ਪੇਗ ਰੇਡ ਜਿਹੜਾ ਵਾ ਉਹ 4600 ਦਾ ਹੀ ਦਿੱਤਾ ਗਿਆ ਅੱਜ ਕਿੰਨੀ ਜਗ੍ਹਾ ਤੇ ਧਰਨੇ ਲਾਏ ਗਏ ਨੇ ਤੇ ਬੱਚਿਆਂ ਨੇ ਆਪਣੇ ਆਪ ਨੂੰ ਤੁਸੀਂ ਅੱਜ ਤਿੰਨ ਜਗ੍ਹਾ ਤੇ ਧਰਨੇ ਲੱਗੇ ਨੇ ਤਿੰਨ ਤਿੰਨ ਜਗ੍ਹਾ ਤੇ ਇੱਕ ਮੋਹਾਲੀ ਇੱਕ ਲੱਗਿਆ ਪਟਿਆਲੇ ਇੱਕ ਲੱਗਿਆ ਅੰਮ੍ਰਿਤਸਰ ਕਿਉਂਕਿ ਇਹ ਤਿੰਨੇ ਏਰੀਏ ਜਿਹੜੇ ਆ ਉਹ ਡੀਆਰਐਮੀ ਦੇ ਅੰਡਰ ਆਂਦੇ ਨੇ ਔਰ ਡੀਆਰਐਮੀ ਦੇ ਵਿੱਚ ਹੀ ਮੋਸਟਲੀ ਇਹਨਾਂ ਬੱਚਿਆਂ ਦੀ ਸਿਲੈਕਸ਼ਨ ਜਿਹੜੀ ਆ ਉਦੋਂ ਹੋਈ ਹੋਈ ਆ ਤੇ ਬਹੁਤ ਘੱਟ ਬੱਚੇ ਆ ਜਿਹੜੇ ਡੀਐਚਐਸ ਚ ਵੀ ਹੈਗੇ ਲੱਗਦੀ ਸੁਣਵਾਈ ਹੋ ਜਾਈ ਤੁਹਾਡੀ ਤੁਹਾਡਾ ਬਾਕ ਦੇ ਨਾਲ ਜੇ ਨਹੀਂ ਹੁੰਦੀ ਫਿਰ ਕੀ ਕਰੋਗੇ ਹਾਂ ਸਰ ਦੇਖੋ ਅਸੀਂ ਆਪਣਾ ਕੰਮ ਕਰਨਾ ਹੈ ਸਰਕਾਰ ਨੇ ਆਪਣਾ ਕਰਨਾ ਹੈ ਕਿਉਂਕਿ ਭਗਵੰਤ ਮਾਨ ਤੋਂ ਉਮੀਦ ਨਹੀਂ ਸੀ ਵੀ ਐਡਾ ਡਰ ਜੂਗਾ ਜਦੋਂ ਵੀ ਅਸੀਂ ਮੀਟਿੰਗ ਦਾ ਟਾਈਮ ਲੈਂਦੇ ਆ ਉਹ ਪੋਸਟਪੋਨ ਕਰ ਦਿੰਦੇ ਨੇ ਇਹਦਾ ਮਤਲਬ ਤੁਸੀਂ ਕੀ ਸਮਝਦੇ ਕਿਉਂਕਿ ਉਹ ਅਨਸਰ ਨਹੀਂ ਦੇਣਾ ਚਾਹੁੰਦੇ ਹੀ ਇਜ਼ ਰੋਂਗ ਜਿਹੜਾ ਸਹੀਕ ਬੰਦਾ ਹੁੰਦਾ ਜਿਹੜਾ ਸੱਚਾ ਬੰਦਾ ਹੁੰਦਾ ਉਹ ਕਹਿੰਦਾ ਆਓ ਮੇਰੇ ਨਾਲ ਗੱਲ ਕਰੋ ਅਸੀਂ ਗੱਲ ਦੇ ਜ਼ਰੀਏ ਹੀ ਹੱਲ ਕੱਢ ਸਕਦੇ ਸਾਡਾ ਅਗਲਾ ਕਦਮ ਕੀ ਹੈ ਸਾਡਾ ਅਗਲਾ ਕਦਮ ਇੱਕੋ ਹੀ ਹੈਗਾ ਵਾ ਕਿ ਜੇ ਸਰਕਾਰ ਨੂੰ ਸਾਡੀ ਗੱਲ ਨਹੀਂ ਸੁਣਦੀ ਅਸੀਂ ਇੱਥੇ ਹੀ ਬੈਠੇ ਆ ਅਸੀਂ ਇੱਥੇ ਹੀ ਬੈਠਾਂਗੇ ਅਸੀਂ ਡਿਊਟੀਆਂ ਜਾਈ ਨਹੀਂ ਕਰਾਂਗੇ ਦੇਖੋ ਲੋਕਾਂ ਨੂੰ ਮੁਸ਼ਕਲਾਂ ਆਣੀਆਂ ਇਹ ਬਿਲਕੁਲ ਠੀਕ ਹੈ ਤੁਸੀਂ ਗੱਲ ਸਾਡਾ ਬਿਲਕੁਲ ਵੀ ਕੋਈ ਇਹੋ ਜਿਹਾ ਮਤਲਬ ਉਹ ਨਹੀਂ ਹੈ ਕਿ ਭੰਗਲ ਨਹੀਂ ਆ ਕਿ ਵੀ ਅਸੀਂ ਇਸ ਪੇਸ਼ੈਂਟਸ ਨੂੰ ਤੰਗ ਕਰੀਏ ਪਰ ਭਰਾ ਜੀ ਤੁਸੀਂ ਮੈਨੂੰ ਦੱਸੋ ਕਿ ਇਹਨਾਂ 12 ਘੰਟੇ ਦੀ ਨਾਈਟ ਕਰੀਏ ਸਵੇਰ ਦੀ ਡਿਊਟੀ ਸ਼ਾਮ ਦੀ ਡਿਊਟੀ ਕਰੀਏ ਤੇ ਸਰਕਾਰ ਦੇ ਕੇ ਆਪਣੇ ਆਪ ਮੁੱਕਰ ਜਾਵੇ ਇਹ ਤੇ ਗਲਤ ਗੱਲ ਹੈ ਨਾ ਸਾਡਾ ਹੱਕ ਸਾਨੂੰ ਮਿਲੇ ਅਸੀਂ ਵੀ ਖੁੱਲੇ-ਖੁੱਲੇ ਡਿਊਟੀ ਕਰੀਏ ਪੇਸ਼ੈਂਟਸ ਨੂੰ ਤੰਗ ਕਰਨਾ ਸਾਡਾ ਕੋਈ ਮੋਟੋ ਨਹੀਂ ਹੈ ਅਸੀਂ ਪੇਸ਼ੈਂਟਸ ਦੇ ਨਾਲ ਹਮੇਸ਼ਾ ਰਹਿਨੇ ਆ ਪਰ ਗੱਲ ਇਹ ਹੈ ਕਿ ਜਦੋਂ ਸਾਨੂੰ ਰੋਟੀ ਪੂਰੀ ਨਹੀਂ ਮਿਲੇਗੀ ਕੋਸੀਦਾ ਸੋਵੇ 2.25 ਆਇਆ ਜਿਹੜਾ 2220 ਦੇ ਵਿੱਚ ਕੀ ਮਿਲੇਗਾ ਬੱਚੇ ਉੱਚੀ ਜਗ੍ਹਾ ਚੜ ਕੇ ਆਪਣੇ ਆਪ ਨੂੰ ਸਰਕਾਰ ਦੇ ਫਦੇ ਅਧਮ ਅਤੇ ਕਰਨ ਵਾਸਤੇ ਕਹਿ ਨਹੀਂ ਠੀਕ ਕਰੋ ਕੀ ਕਰੋ ਜਦੋਂ ਬੱਚੇ ਨਹੀਂ ਪਾ ਸਕਦੇ ਪੀਸਾ ਨਹੀਂ ਦੇ ਸਕਦੇ ਰੋਟੀ ਨਸੀਬ ਨਹੀਂ ਹੋਣੀ ਚੱਜ ਨਾਲ ਘਰੋਂ ਅਸੀਂ ਵੱਡੀ ਟੋਰ ਨੰਦੇ ਆਂ ਜੀ ਡਿਊਟੀ ਕਰਨ ਜਾ ਰਹੇ ਆ ਤੇ ਘਰ ਦੇ ਪੁੱਛਦੇ ਕਿੰਨੇ ਪੈਸੇ ਲੈ ਕੇ ਆਇਓ ਤੇ ਕੀ ਲੈ ਕੇ ਆਏ ਹਾਂ ਹਾਲ ਹੋਣਾ ਚਾਹੀਦਾ ਬਿਲਕੁਲ ਹੋਣਾ ਚਾਹੀਦਾ ਬਿਲਕੁਲ ਹੋਣਾ ਚਾਹੀਦਾ 100% ਹੋਣਾ ਚਾਹੀਦਾ ਸਰਕਾਰ ਨੂੰ ਆਪਣੀ ਬੋਲਣੀ ਜਿਹੜੀ ਆ ਉਹ ਵਿਆਣੀ ਚਾਹੀਦੀ ਆ ਜੋ ਸਾਡੇ ਨੇ ਫੈਸਲਾ ਕੀਤਾ ਸਰਕਾਰ ਉਹਦੇ ਤੇ ਆ ਜਾਵੇ ਅਸੀਂ ਪੇਸ਼ੈਂਟਸ ਲਈ ਅੰਦੇਸ਼ਾ ਹੀ ਸੰਤਵਰਤ ਅਸੀਂ ਪੇਸ਼ੈਂਟਸ ਲਈ